ਮੈਂ ਮਨਪ੍ਰੀਤ ਸਿੰਘ ਦੂਆ, ਐਸਈ ਪਟਿਆਲਾ ਸਰਕਲ ਨੰਬਰ ਇੱਕ। ਮੇਰੀ ਡਿਊਟੀ ਲਾਈ ਗਈ ਹੈ ਜੀ ਮਾਣਯੋਗ CM ਸਾਹਿਬ ਦੇ ਦਫ਼ਤਰ ਵੱਲੋਂ ਸੜਕ ਸੜਕਾਂ ਦੀ ਚੈਕਿੰਗ ਦੇ ਸੰਬੰਧ ਦੇ ਵਿੱਚ, ਜਿਹੜੀ ਮਾਣਯੋਗ CM ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਫਲਾਇੰਗ ਸਕੁਐਡ ਦਾ ਗਠਨ ਕੀਤਾ ਗਿਆ, ਉਹਦਾ ਮੈਂ ਟੀਮ ਮੈਂਬਰ ਹਾਂ।
ਥੋੜਾ ਨੀਚੇ ਕਰ ਲਓ, ਨੀਚੇ।
ਤੋਂ ਅੱਜ ਇਸ ਸੰਦਰਭ ਦੇ ਵਿੱਚ ਜਿਹੜੀ ਇਹ ਰੋਡ ਹੈ ਮਾਰਕੀਟ ਕਮੇਟੀ ਨਾਭਾ ਦੀ, ਇਹ ਹਰਿਆਣਾ ਖੁਰਦ ਤੋਂ ਮੰਡੌਰ, ਇਹਦੀ ਇੰਸਪੈਕਸ਼ਨ ਕਰਨ ਲਈ ਆਇਆ ਜੀ। ਤਕਰੀਬਨ ਢਾਈ ਕਿਲੋਮੀਟਰ ਦੀ ਲੰਬਾਈ ਹੈ ਸੜਕ ਦੀ, ਤੋਂ ਇਹਦੀ ਚੈਕਿੰਗ ਕਰਕੇ ਜਿਹੜੀ ਰਿਪੋਰਟ ਹੈਗੀ ਉਹ ਸੰਬੰਧਿਤ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਊਗੀ।
ਕੀ ਕੀ ਖਾਮੀਆਂ ਪਈਆਂ ਗਈਆਂ ਨੇ? ਕੰਪਲੇਂਟ ਵੀ ਆਈ ਆ ਵੀ ਜਿਹੜੀ ਸੜਕ ਟੁੱਟਣੀ ਸ਼ੁਰੂ ਹੋ ਗਈ, ਕੀ ਲੱਗਦਾ ਵੀ ਪ੍ਰੋਪਰ ਮਟੀਰੀਅਲ ਨਹੀਂ ਪਿਆ?
ਸਰ, ਬਾਕੀ ਚੈਕਿੰਗ ਕਰ ਲੈਣ ਦਿਓ, ਤੁਹਾਨੂੰ ਐਗਜ਼ੈਕਟ ਚੈਕਿੰਗ ਤੋਂ ਬਾਅਦ ਤੁਹਾਨੂੰ ਡਿਟੇਲ ਦੇ ਦਿੱਤੀ ਜਾਊਗੀ।
ਤੁਸੀਂ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਮੁੱਢਲੇ ਤੌਰ ਤੇ ਕੀ ਸਾਹਮਣੇ ਆਇਆ?
ਤੁਹਾਨੂੰ ਕੀ ਸ਼ਿਕਾਇਤ ਮਿਲੀ ਹੈ?
ਸਰ, ਇਹਦੇ ਵਿੱਚ ਬੇਸਿਕਲੀ ਜਿਹੜਾ ਤਕਰੀਬਨ ਢਾਈ ਸੌ ਮੀਟਰ ਦਾ ਪੋਰਸ਼ਨ ਹੈਗਾ, ਉਹਦੇ 'ਚ ਸੀਲ ਕੋਟ ਨਾ ਲਾਉਣ ਕਰਕੇ ਇਹ ਪ੍ਰੋਬਲਮ ਆਈ ਹੈ, ਬਟ ਕੰਸਰਨਡ ਐਕਸੀਅਨ ਨੇ ਮੈਨੂੰ ਦੱਸਿਆ ਕਿ ਇਹ ਰੀਚ ਉਹਨਾਂ ਵੱਲੋਂ ਰਿਜੈਕਟ ਕੀਤੀ ਹੋਈ ਹੈ। ਸੋ let me check, ਸੜਕ ਦੀ ਮੈਨੂੰ ਚੈਕਿੰਗ ਕਰਨ ਦਿਓ।
ਜੇ ਖਾਮੀ ਪਈ ਫੇਰ ਕੀ ਕਾਰਵਾਈ ਹੋਊਗੀ?
ਸਰ, ਪਹਿਲਾਂ ਰਿਜ਼ਲਟ ਆ ਲੈਣ ਦਿਓ, then I will let you know.
ਕਿੰਨੇ ਕਿਲੋਮੀਟਰ ਦਾ ਜੀ ਇਹ ਇਹ ਸੜਕ ਦਾ?
ਸਰ, ਇਹਦੇ 'ਚ ਰਿਕਾਰਡ ਮੁਤਾਬਕ ਦੇ ਸੀ ਕਿ ਅਸੀਂ ਢਾਈ ਕਿਲੋਮੀਟਰ ਕੰਮ ਕੀਤਾ,
ਠੀਕ ਹੈ ਜੀ। ਕਿੰਨੇ ਅ, ਲਾਗਤ ਨਾਲ?
ਉਹਦੇ ਚੋਂ ਢਾਈ ਸੌ ਮੀਟਰ ਕਹਿੰਦੇ ਅਸੀਂ ਰਿਜੈਕਟ ਕੀਤਾ ਹੋਇਆ।
ਠੀਕ ਹੈ ਜੀ। ਕਿੰਨੇ ਲਾਗਤ ਨਾਲ ਸੀਗਾ ਜੀ ਇਹ ਟੈਂਡਰ?
ਸਰ, ਚੈੱਕ ਕਰਕੇ ਤੁਹਾਨੂੰ ਦੱਸਦਾ ਰਿਕਾਰਡ। ਸਰ, ਇਹਦੇ
ਠੀਕ ਹੈ ਜੀ।
ਹਾਂਜੀ ਸਰ।
ਸੰਬੰਧ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸੜਕ ਦੇ ਅਸੀਂ ਤਿੰਨ ਸੈਂਪਲ ਲੈਣੇ ਹੈ, ਉਹਨਾਂ ਚੋਂ ਇੱਕ ਸੈਂਪਲ ਅਸੀਂ ਕਲੈਕਟ ਕਰ ਲਿਆ, ਬਾਕੀ ਦੋ ਸੈਂਪਲਸ ਅਸੀਂ ਲੈ ਕੇ ਉਹਨੂੰ ਲੈਬੋਰਟਰੀ ਦੇ ਵਿੱਚ ਭੇਜਾਂਗੇ, ਜੋ ਰਿਪੋਰਟ ਆਏਗੀ ਉਹ ਹੈੱਡਕੁਆਟਰ ਨੂੰ ਭੇਜ ਦਿੱਤੀ ਜਾਏਗੀ।
ਜਿਵੇਂ ਪ- ਪਹਿਲੀ ਜਿਹੜੀ ਹੈਗੀ ਆ ਦੇਖਣ 'ਚ ਕੀ ਲੱਗਿਆ, ਜਿਵੇਂ ਵੇਟ ਵਗੈਰਾ ਤੁਸੀਂ ਚੈੱਕ ਕੀਤਾ, ਠੀਕ ਪਾਇਆ ਗਿਆ ਜਾਂ ਨਹੀਂ?
ਸਰ, ਇਹ ਸਾਰਾ ਕੁਝ ਲੈਬੋਰਟਰੀ 'ਚ ਐਨਾਲਾਈਜ਼ ਹੋ ਗਿਆ
ਕਿੰਨੇ ਦਿਨਾਂ ਵਿੱਚ ਜਿਹੜੀ ਹੈਗੀ ਆ ਰਿਪੋਰਟ ਆਏਗੀ ਜੀ?
ਇੱਕ ਹਫ਼ਤੇ ਦੇ ਵਿੱਚ।
ਐਕਚੁਅਲ ਪੇਵਰ ਚੱਲ ਰਹੀ ਸੀ, ਖਰਾਬ ਹੋ ਗਈ ਜਾਂਦੇ ਜਾਂਦੇ, ਚੱਲਦੇ ਚੱਲਦੇ ਟਾਇਰ ਨਿਕਲ ਗਿਆ ਸੀਗਾ, ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ।
ਹੂੰ
ਹਜੇ ਕੰਮ ਕੰਪਲੀਟ ਥੋੜ੍ਹਾ ਹੋਇਆ ਜੀ ਕੋਈ, ਹਜੇ ਤਾਂ ਇਹਦਾ ਟੋਟਾ ਰਹਿੰਦਾ ਵੀ ਹੈ।
ਹੂੰ ਹੂੰ ਹੂੰ
ਔਰ ਦੀਵਾਲੀ ਦੇ ਤਿਉਹਾਰ ਆਉਣ ਕਰਕੇ ਲੇਬਰਾਂ ਚਲੀ ਜਾਂਦੀਆਂ ਨੇਗੀਆਂ। ਹੁਣ ਦੀਵਾਲੀ ਤੋਂ ਬਾਅਦ ਹਾਂ ਹੁਣ ਆਈਆਂ ਲੇਬਰਾਂ ਕਰਾਂਗੇ ਜੀ। ਠੀਕ।
ਕਿੰਨੀ ਲਾਗਤ ਨਾਲ ਬ- ਤਿਆਰ ਹੋ- ਹੋਣੀ ਹੈ ਇਹ?
ਇਹ ਤਾਂ ਜੇਈ ਸਾਹਿਬ ਨੂੰ ਪਤਾ ਹੈ ਜੀ ਇਸ ਬਾਰੇ।
ਤੁਸੀਂ ਅ, ਠੇਕਾ ਤਾਂ ਹੋਊਗਾ ਤੁਹਾਡੇ?
ਜਦ ਪੇਮੈਂਟ ਹੋਊਗੀ ਉਦੋਂ ਹੀ ਪਤਾ ਲੱਗੂਗਾ ਜੀ।
ਅੱਛਾ ਜੀ।
ਹਾਂ ਜੀ।
ਤੇ ਪਿੰਡ ਵਾਸੀਆਂ ਦਾ ਇਲਜ਼ਾਮ ਆ ਕਿ ਕੋਈ ਘਟੀਆ ਮਟੀਰੀਅਲ ਦੀ ਵਰਤੋਂ ਕੀਤੀ ਹੈ, ਤੁਸੀਂ ਇਸ ਬਾਬਤ ਕੀ ਕਹਿਣਾ ਚਾਹੁੰਦੇ ਹੋ?
ਕੋਈ ਘਟੀਆ ਮਟੀਰੀਅਲ ਨਹੀਂ ਹੈਗਾ ਜੀ, ਅਤੇ ਇੱਥੇ ਬਸ ਕੰਪਲੀਟ ਹੀ ਨਹੀਂ ਹੋਇਆ ਸੜਕ, ਇਹਨਾਂ ਨੇ ਰਿਜੈਕਟ ਕਰਤੀ ਸੀਗੀ ਵੀ ਦੁਬਾਰਾ ਪੀਸੀ ਪਾਉਣੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਤਿਉਹਾਰਾਂ ਕਰਕੇ ਲੇਬਰ ਚਲੀ ਜਾਂਦੀ ਹੈ ਜੀ, ਨਹੀਂ ਤਾਂ ਉਸ
ਠੀਕ ਹੈ ਜੀ।
ਨਹੀਂ, ਉਹ ਕਹਿੰਦੇ ਵੀ
ਦਿਨ ਕੰਪਲੀਟ ਹੋ ਜਾਂਦਾ। ਪੇਵਰ ਖਰਾਬ ਹੋ ਗਈ, ਮਸ਼ੀਨਰੀ ਖਰਾਬ ਹੋ ਗਈ ਸਾਡੀ।
ਕਹਿੰਦੇ ਜਦੋਂ ਵਾਇਰਲ ਹੋਈ ਆ ਵੀਡੀਓ, C M ਤੱਕ ਪਹੁੰਚੀ ਆ, ਫਿਰ ਟੀਮ ਆਈ ਆ, ਉਸ ਤੋਂ ਬਾਅਦ ਅੱਜ ਟਰੈਕਟਰ ਖੜਾ ਜਿਹੜਾ ਪੀ ਵੀ ਆਰ।
ਨਹੀਂ, ਇਹ ਤਾਂ ਇੱਥੇ ਹੀ ਖੜਾ ਸੀਗਾ ਜੀ, ਪਰਲੀ ਸੜਕ 'ਤੇ ਖੜਾ ਸੀ, ਸਾਈਡ 'ਤੇ ਸਾਈਡ 'ਤੇ ਖੜਾ ਗਏ ਸੀ, ਵਿੱਚ ਸੜਕ ਦੇ ਕੋਈ ਨੁਕਸਾਨ ਨਾ ਹੋਵੇ।
ਹੂੰ ਹੂੰ
ਮਸ਼ੀਨਰੀ ਤਾਂ ਸਾਡੀ ਕੁਛ ਇੱਥੇ ਹੀ ਖੜੀ ਹੈ ਤਕਰੀਬਨ ਸਾਰੀ ਮਸ਼ੀਨਰੀ ਸਾਡੀ ਕਿਸੇ ਦੇ ਘਰ।
ਕਿੰਨੇ ਕਿਲੋਮੀਟਰ ਦਾ ਜੀ ਇਹ?
ਇਹ ਦੋ ਪੁਆਇੰਟ ਹਾਂ ਢਾਈ ਕਿਲੋਮੀਟਰ ਹੈ ਸਮਥਿੰਗ।
ਠੀਕ ਹੈ।
ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਜਿਵੇਂ ਠੇਕੇਦਾਰ ਨੇ ਜਿਹੜੇ ਉਹ ਮਾਲ ਪਾ ਕੇ ਚੱਲੇ ਜਾਂਦੇ ਨੇ, ਜਲਦੀ ਹੀ ਜਿਹੜੀਆਂ ਸੜਕਾਂ ਨੇ ਉਹ ਖਰਾਬ ਹੋਣ ਲੱਗ ਜਾਂਦੀਆਂ ਨੇ। ਪਹਿਲਾਂ ਤਾਂ ਕੰਮ ਇਹ ਹੁੰਦਾ ਸੀ ਵੀ ਦੇਰ ਆਏ ਤਾਂ ਦਰੁਸਤ ਆਏ, ਕੰਮ ਜਿਹੜਾ ਸੀ ਲੇਟ ਹੋ ਜਾਂਦਾ ਸੀ, ਵਧੀਆ ਹੋ ਜਾਂਦਾ, ਚੰਗੀ ਗੱਲ ਸੀ। ਪਰ ਜਿਵੇਂ ਹੁਣ ਪਤਾ ਲੱਗਿਆ ਸਾਨੂੰ, ਅਸੀਂ ਆਪ ਤਾਂ ਨਹੀਂ ਦੇਖੋ ਇਸ ਗੱਲ ਦੇ ਕੋਈ ਮਾਹਰ ਹੈਗੇ ਵੀ ਇਹਦੇ 'ਚ ਕੀ ਹੋਇਆ। ਜਿਵੇਂ CM ਸਾਹਿਬ ਦੀ ਪਤਾ ਲੱਗਿਆ ਵੀ ਟੀਮ ਗਠਿਤ ਹੋਈ ਹੈ, ਉਹ ਇਹਨੂੰ ਚੈੱਕ ਕਰਨ ਆ ਰਹੀ ਹੈ, ਬਣਦਾ ਵੀ ਹੈ ਚੈੱਕ ਕੀਤੀ ਜਾਵੇ ਤਾਂ ਕਿ ਜਿਹੜਾ ਲੋਕਾਂ ਦਾ ਜੋ ਜਿਸ ਤਰ੍ਹਾਂ ਦੀ ਉਹਨਾਂ ਦੇ ਆਸਾਂ ਦੇ ਮੁਤਾਬਕ ਕੰਮ ਕੀਤਾ ਜਾਂਦਾ ਹੈ ਉਹ ਪੂਰਾ ਹੋ ਸਕੇ। ਪਰ ਅਸੀਂ ਪੱਕੇ ਤੌਰ ਤੇ ਸਾਨੂੰ ਇਸ ਗੱਲ ਦਾ ਪੱਕਾ ਨਹੀਂ ਪਤਾ ਵੀ ਇਹਦੇ 'ਚ ਨੁਕਸ ਕੀ ਹੈ ਜੀ, ਕਿਉਂਕਿ ਇਹ ਤਾਂ ਇਹਦੇ ਮਾਹਰ ਜਿਹੜੇ ਅਧਿਕਾਰੀ ਨੇ ਉਹੀ ਦੱਸ ਸਕਦੇ ਨੇ ਇਹਦੇ ਬਾਰੇ ਵੀ ਕੀ ਇਹਦੇ 'ਚ ਨੁਕਸ ਹੈ।
ਕਿਹੜੇ ਪਿੰਡ ਨੂੰ ਜਾ ਰਹੀ ਹੈ ਜੀ?
ਇਹ ਮੜੌੜ ਪਿੰਡ ਤੋਂ ਲੈ ਕੇ ਜੀ ਹਿਆਣਾ ਪਿੰਡ ਨੂੰ ਜਾ ਰਹੀ ਹੈ, ਕਿਉਂਕਿ ਜੀ ਸੜਕਾਂ ਦਾ ਪਹਿਲਾਂ ਬਹੁਤ ਜ਼ਿਆਦਾ ਸਾਰੇ ਪਿੰਡ ਦੇ ਆਲੇ ਦੁਆਲੇ ਮਾੜਾ ਹਾਲ ਹੈ। ਹੋਰ ਵੀ ਤੁਸੀਂ ਦੇਖ ਰਹੇ ਹੋ ਵੀ ਇਲਾਕੇ ਦੇ ਵਿੱਚ ਸੜਕਾਂ ਨਹੀਂ ਬਣੀਆਂ, ਜੇਕਰ ਦੇਰੀ ਦੇਰ ਨਾਲ ਬਣੀਆਂ ਨੇ ਤਾਂ ਉਹ ਵਧੀਆ ਬਣਨੀਆਂ ਚਾਹੀਦੀਆਂ ਨੇ ਜੀ।
ਜੇ ਕੁਛ ਗੱਲਬਾਤ ਆ ਤਾਂ ਹੀ ਟੀਮ ਆਈ, ਨਹੀਂ ਤਾਂ ਐਡੀ ਦੂਰੋਂ ਟੀਮ ਕੀ ਕਰਨ?
ਬਿਲਕੁਲ ਹਾਂ ਜੀ, ਮੈਨੂੰ ਪਤਾ ਲੱਗਿਆ ਸੀ ਵੀ ਵੀਡੀਓ ਵੀ ਕੋਈ ਵਾਇਰਲ ਹੋਈ ਹੈ ਇਹਦੇ ਤੇ ਉਹ ਵੀ ਮਾਲ ਆ ਜਿਹੜਾ ਇਹਦੇ 'ਚ ਵਧੀਆ ਨਹੀਂ ਪਾਇਆ ਗਿਆ।
ਹੂੰ
ਉਹ ਉਸ ਕਰਕੇ ਸਰਕਾਰ ਦੀ ਜਿਹੜੀ ਟੀਮ ਬਣਾਈ ਗਈ ਹੈ ਉਹਦੇ ਵੱਲੋਂ ਕੁਛ ਉੱਚ ਅਧਿਕਾਰੀ ਨੇ ਜਿਹੜੇ ਇਸ ਦਾ ਜਾਇਜ਼ਾ ਲੈਣਗੇ, ਇਹਦੀ ਚੈਕਿੰਗ ਹੋਊਗੀ, ਜਿਸ ਤਰ੍ਹਾਂ ਮਟੀਰੀਅਲ ਸਹੀ ਪਿਆ ਜਾਂ ਠੇਕੇਦਾਰ ਵੱਲੋਂ ਕੋਈ ਇਹਦੇ 'ਚ ਕੁਤਾਹੀ ਕੀਤੀ ਗਈ ਹੈ, ਉਸ ਨੂੰ ਲੈ ਕੇ ਅੱਜ ਉਰੇ ਆਪਣੇ ਪੀ ਡਬਲਿਊ ਡੀ ਦੇ ਉੱਚ ਅਧਿਕਾਰੀ ਜਿਹੜੇ ਪਹੁੰਚੇ।
ਸਰਕਾਰ ਵੱਲੋਂ ਤਾਂ ਜੀ ਬਹੁਤ ਵੱਡੀਆਂ ਹਦਾਇਤਾਂ ਨੇ ਕਿ ਕੀ ਹੈ ਠੇਕੇਦਾਰਾਂ ਨੂੰ ਸਾਰਿਆਂ ਨੂੰ ਜਦ ਠੇਕਾ ਦਿੱਤਾ ਤੀ ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਪੂਰੇ ਪੰਜ ਸਾਲ ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਵੀ ਜੋ ਇਹ ਸੜਕਾਂ ਬਣ ਰਹੀਆਂ ਨੇ ਇਸ ਦੀ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ 'ਤੇ ਜੋ ਵੀ ਮਟੀਰੀਅਲ ਦਾ ਅਗਲਾ ਖਰਚਾ ਆਊਗਾ ਉਹ ਸਾਰਾ ਖਰਚਾ ਤੁਹਾਡਾ ਹੋਇਆ ਕਰੂ, ਇਸ ਤਰ੍ਹਾਂ ਦਾ ਕੋਈ ਲਾਂਭਾ ਨਾ ਆਵੇ। ਪਰ ਜੋ ਮੰਡੌੜ ਦੇ ਵਿੱਚ ਇਹ ਸੜਕ ਬਣੀ ਹੈ ਇਸ ਦੇ ਵਿੱਚ ਠੇਕੇਦਾਰ ਦੀ ਅਣਗਹਿਲੀ ਹੈ ਅਤੇ ਉਸ ਦੇ ਵਿੱਚ ਜਾਣੀ ਉਹ ਆਪਣੇ ਕਿਸੇ ਸੋਰਸ ਕਾਰਨ ਜਾਂ ਹੋਰ ਕਾਰਨ ਇਹ ਸੜਕ 'ਤੇ ਪੂਰਾ ਟੋਟਲ ਜਾਣੀ ਮਟੀਰੀਅਲ ਠੀਕ ਨਹੀਂ ਹੈਗਾ ਜੀ ਇਸ 'ਤੇ।
ਆ ਕੀ ਟੁੱਟ ਰਹੀ ਹੈਗੀ, ਕੀ ਕਾਰਨ?
ਹਾਂ ਜੀ, ਇਹਦੇ ਉੱਤੋਂ ਬਜਰੀ ਝੜ ਰਹੀ ਹੈ, ਜਦ ਆਪਾਂ ਹੱਥ ਮਾਰਦੇ ਹਾਂ ਨਾ ਜੀ ਉਹ ਟੋਟਲ ਬਜਰੀ ਹੈ ਜਿਹੜੀ ਉਹ ਇਕੱਠੀ ਹੁੰਦੀ ਜਾਂਦੀ ਹੈ, ਪਤਾ ਨਹੀਂ ਉਹਦਾ ਕਿਸ ਪਾਸੇ ਧਿਆਨ ਤੀ। ਇਹ ਮਟੀਰੀਅਲ ਉਰੇ ਨਹੀਂ ਜੀ, ਸਾਡੇ ਇੱਕ ਦੋ ਟੋਟੇ ਹੋਰ ਵੀ ਬਣੇ ਹੋਏ ਨੇ, ਉਹ ਵੀ ਇਸੇ ਤਰ੍ਹਾਂ ਨੇ।
ਅ, ਤੁਸੀਂ ਕੀ ਮੰਗ ਕਰਦੇ ਹੋ ਜੀ? ਕੀ
ਅਸੀਂ ਮੰਗ ਕਰਦੇ ਹਾਂ ਜੀ ਵੀ ਜ਼ਰੂਰ ਇਹ ਸੜਕ ਦੀ ਜੋ ਮਾਨ ਸਾਹਿਬ ਵੱਲੋਂ ਟੀਮ ਭੇਜੀ ਹੈ ਉਹ ਆ ਕੇ ਚੈੱਕ ਕਰੇ ਅਤੇ ਇਹ ਦੁਬਾਰਾ ਪ੍ਰੋਪਰ ਅਤੇ ਵਧੀਆ ਸੜਕ ਬਣੇ ਜੀ। ਇਹ ਸਨ
ਵਿਭਾਗ ਨਹੀਂ ਦੇਖਦਾ ਕਿ ਪੀ ਡਬਲਿਊ ਵਿਭਾਗ ਦੀ ਜ਼ਿੰਮੇਵਾਰੀ ਬਣਦੀ
ਇਹ ਨਹੀਂ ਜੀ, ਉਹਨਾਂ ਵੱਲੋਂ ਵੀ ਜੇਈ ਸਾਹਿਬ ਇੱਕ ਦੋ ਵਾਰ ਤਾਂ ਆਏ ਨੇ ਜੀ, ਇੱਕ ਵਾਰ ਆਏ ਨੇ, ਜ਼ਰੂਰ ਆਏ ਨੇ, ਉਦੋਂ ਬਾਅਦ ਜਾਣੀ ਲਾ ਲਓ ਉਹਨਾਂ ਨੇ ਵੀ ਆਪਣੇ ਧਿਆਨ 'ਚ ਨਹੀਂ ਦਿੱਤਾ ਜੀ।
ਜੇਈ ਜੂਈ ਤਾਂ ਗੇੜੇ ਨਹੀਂ ਮਾਰਦੇ।
ਖਾਨਾ ਪੂਰਤੀ
ਤੁਸੀਂ ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਇਸ ਤਰ੍ਹਾਂ ਦਾ ਮਟੀਰੀਅਲ ਜਿਵੇਂ ਤੁਸੀਂ ਇਲਜ਼ਾਮ ਲਗਾ ਰਹੇ ਹੋ?
ਕਿਹੜਾ ਉਸ ਸਮੇਂ ਜੀ ਜਦ ਬਣ ਰਹੀ ਸੀ, ਜਦ ਇੱਦਾਂ ਲੱਗ ਰਿਹਾ ਸੀ ਵੀ ਹਾਂ ਵੀ ਇਹ ਬਹੁਤ ਵਧੀਆ ਮਟੀਰੀਅਲ, ਤੁਸੀਂ ਵੀ ਦੇਖ ਰਹੇ ਹੋ ਤਾਂ ਤੁਸੀਂ ਵੀ ਇੱਧਰ ਨੂੰ ਧਿਆਨ ਦਿੱਤਾ, ਤੁਸੀਂ ਵੀ ਕਿਹਾ ਵੀ ਉਰੇ ਠੀਕ ਹੈ। ਪਰ ਜਿਉਂ ਉਹ ਬਣ ਕੇ ਤਿਆਰ ਹੋ ਗਈ, ਅੱਗੇ ਜਾ ਕੇ ਜਦ ਹਿਆਣੇ ਕੋਲ ਨੂੰ ਗਈ, ਉੱਧਰਲੀ ਸਾਈਡ ਨੂੰ ਜਾ ਕੇ ਮਟੀਰੀਅਲ ਇਹ ਜਾਣੀ ਲਾ ਲਓ ਵੀ ਉਹ ਮਾੜਾ ਹੀ ਪਾਉਂਦਾ ਗਿਆ।
ਜੀ
ਹੁਣ ਕੀ ਮੰਗ ਕਰਦੇ ਹੋ? ਕੀ ਲੱਗਦਾ ਵੀ ਠੇਕੇਦਾਰ ਜਿਵੇਂ ਇਸ ਤਰ੍ਹਾਂ ਅਣਗਹਿਲੀ ਵਰਤੇ, ਫਿਰ ਕਾਰਵਾਈ ਤਾਂ?
ਜੀ, ਸਾਨੂੰ ਪੂਰਾ ਯਕੀਨ ਹੈ ਡਾਕਟਰ ਬਲਬੀਰ ਸਿੰਘ ਜੀ ਤੇ ਉਹਨਾਂ ਦੇ ਜੋ ਵੀ ਪ੍ਰਸ਼ਾਸਨ ਉਹਨਾਂ ਵੱਲੋਂ ਵੀ ਠੇਕੇਦਾਰ ਨੂੰ ਕਹਿ ਕੇ ਪ੍ਰੋਪਰ ਪੂਰੀ ਤਿਆਰ ਕਰਾਈ ਜਾਊ ਦੁਬਾਰੋਂ ਔਰ ਮਟੀਰੀਅਲ ਸੋਹਣਾ ਬਣੂਗਾ, ਵਧੀਆ ਪਾਇਆ ਜਾਊ।